ਸੰਗਰੂਰ ਦੇ ਲੋਂਗੋਵਾਲ ਵਿਖੇ ਕਬੱਡੀ ਖਿਡਾਰੀ ਜਗਪਾਲ ਸਿੰਘ ਉਰਫ ਜੱਗੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ ਪਰਿਵਾਰ ਦੇ ਲੋਕਾਂ ਅਨੁਸਾਰ ਦੋਸ਼ੀ ਚਮਕੌਰ ਸਿੰਘ ਆਪਣੇ ਦੂਜੇ ਵਿਆਹੇ ਬੇਟੀ ਨਾਲ ਜਗਪਾਲ ਸਿੰਘ ਦੀ ਜ਼ਬਰਨ ਵਿਆਹ ਕਰਵਾਉਣਾ ਚਾਹੁੰਦਾ ਸੀ ਜਦੋਂ ਜਗਪਾਲ ਨੇ ਮਨਾਂ ਕਰ ਦਿੱਤਾ ਤਾਂ ਉਹ ਘਰ ਆ ਕੇ ਉਸ ਨੂੰ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਉਸ ਦੀ ਅਤੇ ਇਹ ਘਟਨਾ ਜੈ ਸੁਪਰਪਿੰਡ ਵਿੱਚ ਰਾਤ ਦੇ ਸਮੇਂ ਵਾਪਰੀਏ ਇਨਸਪੈਕਟਰ ਜਤਿੰਦਰਪਾਲ ਸਿੰਘ ਨੇ ਕਿਹਾ ਹੈ ਕਿ ਘਰ ਵਿੱਚ ਆਪਸੀ ਰੰਜਿਸ਼ਾਂ ਕਰਕੇ ਜਗਪਾਲ ਸਿੰਘ ਦੀ ਹੱਤਿਆ ਕਰ ਦਿੱਤੀ ਗਈ ਹੈ ਤੇ ਹਤਿਆਰੇ ਮੌਕੇ ਤੋਂ ਭੱਜ ਕੇ ਫਰਾਰ ਹੋ ਗਏ ਹਨ ਅਤੇ ਪੁਲਿਸ ਵੀ ਮਾਮਲੇ ਦੀ ਜਾਂਚ ਕਰ ਰਹੀ ਹੈ ਇਸ ਨਾਲ ਇੱਕ ਵਾਰ ਆਪਾਂ ਬਿਆਨਾਂ ਦੇ ਉੱਤੇ ਵੀ ਨਜ਼ਰ ਪਾਉਨੇ ਆ ਸੁਣਦੇ ਹਾਂ ਕੀ ਕਿਹਾ 20 ਸਾਲ ਦੀ ਉਮਰ ਦੀ ਜਗਪਾਲ ਸਿੰਘ ਦਾ ਨਾਮ ਕੀ ਕੀ ਕੰਮ ਕਰਦਾ ਕੌਣ ਛੇੜਦਾ ਕੀ ਇਹ ਜੀ ਬਸ ਮੇਰੇ ਕੋਲ ਮਨ ਨਾਲ ਥੋੜਾ ਜਿਆਦਾ ਉਹ ਸਾਹਿਬ ਜੀ ਘਟ ਉਹ ਕਰਦੇ ਸੀਗੇ ਉਹ ਕਹਿੰਦਾ ਵੀ ਦੂਜੀ ਕੁੜੀ ਦਾ ਰਿਸ਼ਤਾ ਲਾਓ ਦੋ ਕੁੜੀਆਂ țiiਆਂ ਦੋ ਕੁੜੀਆਂ țiiਆਂ ਵੀ ਦੂਜੀ ਕੁੜੀ ਦਾ ਰਿਸ਼ਤਾ ਲਾਓ ਉਹਦੇ ਦੋ ਵਿਆਹ ਹੋਏ ਹੋਏ ਨੇ ਉਹ ਜਾਤ ਹੋਰ ਦੀ ਜੀ ਅਸੀਂ ਨਹੀਂ ਉਹਦਾ ਲੈਤਾ ਰਹਿਤਾ ਬਸ ਉਹ ਗੱਲ ਤੋਂ ਤਕਰਾਰ ਕਰਦੇ ਕਰਦੇ ਕੱਲ ਉਹਨੇ ਆਖਰ ਬੰਦੇ ਨੇ ਗੋਲੀ ਮਾਰ ਦਿੱਤੀ ਕਿੱਥੇ ਮਾਰੀ ਖੇਤ ਆ ਰਹਿਣਾ ਜੀ ਆਪਾਂ ਇੱਕ ਜਿ ਮਾਰੀ ਸਾਰੇ ਘਰੇ ਆ ਹਾਂਜੀ ਘਰੇ ਅੰਦਰ ਮਾਰੀ ਘਰ ਹੋਰ ਕੋਈ ਕੋਈ ਸੀ ਤੁਹਾਨੂੰ ਅਸੀਂ ਤੇ ਹੀ ਮੈਂ ਬੱਕਰੀਆਂ ਲੈ ਕੇ ਗਿਆ ਹੋਇਆ ਤੇ ਜਿਹੜੇ ਘਰੇ ਇੱਕ ਮੇਰੇ ਘਰ ਵਾਲੀ ਸੀ ਤੇ ਇੱਕ ਮੇਰਾ ਮੁੰਡਾ ਤੇ ਉਹ ਦੂਜਾ ਹੈਗਾ ਟੀਗਾ ਉਹ ਅੰਦਰ ਚਾਹ ਪੀ ਜਾਂਦਾ ਟੀਗਾ ਉਹ ਇਹਨੇ ਆ ਕੇ ਬਾਹਰ ਚ ਹਾਕ ਮਾਰੀ ਐ ਆਪਦੀ ਕੁੜੀ ਨੂੰ ਉਹ ਪਿੰਦਾ ਰੱਬੇ ਨੂੰ ਫੋਨ ਕਰਕੇ ਸੱਦਿਆਗਾ ਬਾਈ ਜਦੋਂ ਹਾਕ ਮਾਰੀ ਉਹ ਦੀ ਬਾਹਰ ਆ ਗਈ ਉਹ ਮੇਰੇ ਘਰ ਵਾਲੀ ਪੁੱਠਾ ਸਿੱਧਾ ਬੋਲਣ ਲੱਗਦੀ ਜਦੋਂ ਉਹ ਇਹਨੂੰ ਮੇਰੇ ਮੁੰਡੇ ਨੇ ਛੋਟੇ ਨੇ ਕਹਿਤਾ ਜੋ ਪਾ ਨੇ ਵੀ ਤੂੰ ਮੇਰੀ ਮਾਂ ਨੂੰ ਕੰਮ ਬੋਲਦੀ ਐ ਉਹ ਬਸ ਉਹਨੇ ਚੱਕ ਕੇ ਬਦੰਦਰ ਨੇ ਮੌਕੇ ਤੋਂ ਫਰਾਰ ਹੋ ਗਏ ਫਿਰ ਹਾਂਜੀ ਗੱਡੀ ਲੈ ਕੇ ਭੱਜ ਗਏ ਪਰਿਵਾਰ ਦੇ ਵਿੱਚ ਹੋਰ ਕੌਣ ਹੋਣਾ ਚਾਹੀਦਾ ਇੱਕ ਬੇਟਾ ਜੀ ਤੇ ਮਾਂ ਹਮਰੇ ਕੀ ਚਾਹਨੇ ਭਈਆਂ ਸਾਫ਼ ਹੋਣਾ ਚਾਹੀਦਾ ਜੀ ਇਹ ਸਰ ਕੱਲ ਸਾਨੂੰ ਕੋਈ ਪੌਣੇ ਕ ਪੰਜ ਦੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਕਿ ਜਪਾਲ ਸਿੰਘ ਔਰ ਫਕਾਲਾ ਸਨਪ ਮੱਖਣ ਸਿੰਘ ਦੇ ਮੰਦਿਰ ਕਲਾ ਰੋਡ ਵਾਸੀ ਲੰਗਵਾਲ ਦੀ ਗਨ ਸ਼ਾਟ ਨਾਲ ਡੈਥ ਹੋ ਗਈ ਫਿਰ ਉਹਦੂ ਬਹੁਤ ਉਹਦਾ ਮਿਰਤਕ ਦਾ ਪਿਤਾ ਮੱਖਣ ਸਿੰਘ ਨੇ ਆ ਕੇ ਐਸ ਐਚਓ ਸਾਹਿਬ ਕੋਲੇ ਇੰਸਪੈਕਟਰ ਜਤਿੰਦਰਪਾਲ ਜੀ ਕੋਲੇ ਮੁੱਖ ਅਫਸਰਾ ਥਾਣਾ ਲੰਗੋਵਾਲੇ ਸਟੇਟਮੈਂਟ ਲਿਖਾਈ ਇਹ ਇਹ ਜਿਹੜਾ ਮੱਖਣ ਸਿੰਘ ਦਾ ਵੱਡਾ ਲੜਕਾ ਹੈ ਚਮਕੌਰ ਸਿੰਘ ਜੀ ਉਹ ਇੱਥੇ ਚੀਮਾ ਵਿਖੇ ਬਿਹਾ ਹੋਇਆ ਸੀ ਉਹਨਾਂ ਦਾ ਕਿਤੇ ਘਰੇਲੂ ਆਪਦੇ ਘਰ ਵਾਲੀ ਨਾਲ ਕੋਈ ਤੁਤੁਮ ਐਵੇਂ ਪਰਿਵਾਰ ਦਾ ਆਪਸ ਦੇ ਵਿੱਚ ਹੋ ਗਿਆ ਉਹਨੇ ਕੁੜੀ ਨੇ ਆਪਦੇ ਫਾਦਰ ਨੂੰ ਫੋਨ ਕਰਤਾ ਉਹਦਾ ਫਾਦਰ ਸੁਰਮਖ ਸਿੰਘ ਆ ਗਿਆ ਉਹਦੇ ਘਰ ਵਾਲੀ ਚਮਕੌਰ ਸਿੰਘ ਸ਼ਰਮਕ ਸਿੰਘ ਸ਼ਰਮਕ ਸਿੰਘ ਉਹ ਦੇ ਘਰ ਵਾਲੀ ਮਨਦੀਪ ਕੌਰ ਉਹ ਦੋਨੇ ਗੱਡੀ ਲੈ ਕੇ ਇਹਨਾਂ ਦੇ ਘਰ ਆ ਗਏ ਉਹ ਕੁੜੀ ਨੂੰ ਲੈਣ ਵਾਸਤੇ ਉੱਥੇ ਆ ਕੇ ਇਹਨਾਂ ਦੀ ਪਰਿਵਾਰ ਦੇ ਵਿੱਚ ਫਿਰ ਡਿਸਪਿਊਟ ਹੋ ਗਿਆ ਕੁਤੂਮੇਵੇਂ ਹੋ ਗਈ ਕਿਸੇ ਗੱਲੋਂ ਉਸ ਤੋਂ ਬਾਅਦ ਇਹ ਜਿਹੜਾ ਚਮਕੌਰ ਸਿੰਘ ਦਾ ਭਰਾ ਸੀ ਜਗਪਾਲ ਸਿੰਘ ਤੇ ਇਹ ਦਾ ਇਹ ਜਿਹੜੇ ਇਹਨੇ ਸ਼ਰਮਕ ਸਿੰਘ ਆਪਣੇ ਚੀਮਬਾਸੀ ਚੀਮਾ ਇਹਨੇ ਉਹਦੇ ਗੈਨ ਸ਼ਾਟ ਦੇ ਉਹਦੇ ਫਾਇਰ ਇੱਕ ਸੱਜੀ ਕੁਣੀ ਦੇ ਵਿੱਚ ਮਾਰਿਆ ਦੂਜਾ ਉਹਦੇ ਖੱਬੇ ਪਾਸੇ ਛਾਤੀ ਦੇ ਵਿੱਚ ਮਾਰਿਆ ਕਿ ਜਿਹੜਾ ਦੀਪਾਲ ਸਿੰਘ ਹੈ ਪੁਰਪਕਾਲਾ ਇਹਦੀ ਮੌਕੇ ਤੇ ਅਟ ਦੀ ਸਪੌਟ ਅੱਥਰੋਂ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ ਕਿੰਨੇ ਜਾਣੇ ਤੀ ਜੀ ਕਾਰਵਾਈ ਜੀ ਮਕਦਮਾ ਨੰਬਰ 151 ਅੰਡਰ ਸੈਕਸ਼ਨ 103 100 ਕਾਰਜ ਜਾਨੇ ਜੀ ਕਾਰਟ ਜੇਮਨ 2 ਵੀ ਐਨ ਐਸ 25 27 54 59 ਉਹ ਥਾਣਾ ਲੌਂਗੜ ਮਕਦਮਾ ਦਰਜ ਕਰ ਲਿਆ ਜੀ ਦੋਸ਼ੀ ਦੇ ਘਰ ਰੇਡ ਕੀਤੀ ਦੋਸ਼ੀ ਭੱਜਿਆ ਹੋਇਆ ਉਹਨਾਂ ਐਸ ਐਚਓ ਸਾਹਿਬ ਪੋਸਟਮਾਰਟਮ ਕਰਵਾ ਰਹੇ ਨੇ ਇਹ ਤੋਂ ਬਾਅਦ ਉਹ ਵੱਖ-ਵੱਖ ਟੀਮਾਂ ਭੜਾ ਦੇਣਗੇ ਜਲਦੀ ਗ੍ਰਿਫਤਾਰ ਕਰਨਾ